ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਸਾਰੇ ਵਧੀਆ ਹੋਣਗੇ, ਪ੍ਰਮਾਤਮਾ ਦੀ ਕਿਰਪਾ ਨਾਲ ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਲੈ ਵੀ ਮਿੱਤਰੋ, ਸੀਲੂ ਤੇ ਜੱਗੂ ਬਾਰੇ ਅੱਜ ਪੂਰੀ ਪੱਕੀ ਅਪਡੇਟ ਲੈ ਕੇ ਆਇਆ ਵੀ ਸੀਲੂ ਤੇ ਜੱਗੂ ਕਿੱਥੇ ਖੇਡਣਗੇ। ਜਿਹੜਾ ਟੂਰਨਾਮੈਂਟ ਅੱਜ ਹਰਿਆਣਾ ਦੇ ਵਿੱਚ ਮਾਲਕੋਸ਼, ਜ਼ਿਲ੍ਹਾ ਚਰਖੀ ਦਾਦਰੀ ਵਿੱਚ ਹੈ, ਜਿਸ ਦਾ ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਇਕਹੱਤਰ ਹਜ਼ਾਰ, ਤੀਜਾ ਇਨਾਮ ਇਕੱਤੀ ਹਜ਼ਾਰ, ਪੰਜ ਤੋਂ ਲੈ ਕੇ ਅੱਠ ਤੱਕ ਟੀਮਾਂ ਤੱਕ ਇਕਵੰਜਾ ਸੌ ਅਤੇ ਨੌ ਤੋਂ ਲੈ ਕੇ ਸੋਲਾਂ ਟੀਮਾਂ ਤੱਕ ਇੱਕੀ ਇੱਕੀ ਸੌ ਰੁਪਈਆ ਦਿੱਤਾ ਜਾਊਗਾ। ਜੇਕਰ ਆਪਾਂ ਇੱਥੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟਾਂ ਨੂੰ ਇੱਥੇ ਇਕੱਤੀ ਹਜ਼ਾਰ ਰੁਪਈਆ ਦਿੱਤਾ ਜਾਊਗਾ। ਇੱਥੇ ਇੱਕ ਟੀਮ ਫਰਮਾਣਾ ਦੀ ਖੇਡਣੀ ਹੈ, ਜ਼ਿਲ੍ਹਾ ਰੋਹਤਕ, ਅਤੇ ਦੂਜੀ ਟੀਮ ਬਾਹੂ ਅਕਬਰਪੁਰ। ਜੇਕਰ ਆਪਾਂ ਸੀਲੂ ਦੀ ਗੱਲ ਕਰੀਏ ਤਾਂ ਸੀਲੂ ਅੱਜ ਮਾਲਕੋਸ਼, ਜ਼ਿਲ੍ਹਾ ਚਰਖੀ ਦਾਦਰੀ, ਆਪਦੇ ਪਿੰਡ ਦੀ ਟੀਮ ਬਾਹੂ ਅਕਬਰਪੁਰ 'ਚ ਖੇਡੂਗਾ, ਜਿਸ ਦੇ ਵਿੱਚ ਨਾਲ ਖਿਡਾਰੀ ਨੇ ਸੀਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਅਕਬਰਪੁਰ ਅਤੇ ਇੱਕ ਖਿਡਾਰੀ ਰੇਡਰ ਦੇ ਤੌਰ ਬਾਹਰੋਂ ਲੈਤਾ ਦੀਨੂ ਜਹਾਰਾ, ਦੀਨੂ ਜਹਾਰਾ ਜੋ ਕਿ ਇੱਕ ਰੇਡਰ ਦੇ ਤੌਰ 'ਤੇ ਖੇਡੂਗਾ। ਇਸ ਲਈ ਜਿਹੜਾ ਸੀਲੂ ਹੈ ਉਹ ਅੱਜ ਮਾਲਕੋਸ਼, ਜ਼ਿਲ੍ਹਾ ਚਰਖੀ ਦਾਦਰੀ ਖੇਡੂ। ਜੇਕਰ ਆਪਾਂ ਜੱਗੂ ਦੀ ਗੱਲ ਕਰੀਏ ਤਾਂ ਜੱਗੂ ਬਾਰੇ ਹਜੇ ਕੋਈ ਪੱਕੀ ਅਪਡੇਟ ਨਹੀਂ ਮਿਲੀ। ਜਦੋਂ ਵੀ ਕੋਈ ਮਿਲੀ, ਆਪਾਂ ਵੀਡੀਓ ਪਾ ਕੇ।